ਸ਼ਹੀਦੀ ਦਿਹਾੜੇ ਮੌਕੇ ਸਤਿਆ ਪ੍ਰਕਾਸ਼ ਪ੍ਰਭਾਕਰ ਦੀ ਮੂਰਤੀ ਦਾ ਅਨਾਵਰਨ, ਇਕਬਾਲ ਸਿੰਘ ਲਾਲਪੁਰਾ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ, ਸ਼ਰਧਾ ਤੇ ਸੁਮਨ ਕੀਤੇ ਅਰਪਿਤ। ਅਮਰ ਸ਼ਹੀਦ ਸਤਿਆ ਪ੍ਰਕਾਸ਼ ਪ੍ਰਭਾਕਰ ਦੀ ਸ਼ਹੀਦੀ ਦਿਵਸ ਮੌਕੇ ਅੱਜ ਉਹਨਾਂ ਦੀ ਪ੍ਰਤਿਮਾ ਦਾ ਅਨਾਵਰਨ ਰਾਜਪੁਰਾ ਦੇ ਪ੍ਰਭਾਕਰ ਚੌਂਕ ਵਿੱਚ ਕੀਤਾ ਗਿਆ। ਇਸ ਸ਼ਹੀਦੀ ਸਮਾਗਮ ਦਾ ਆਯੋਜਨ ਰਾਸ਼ਟਰਵਾਦੀ ਹਿੰਦੂ ਨੇਤਾ ਅਸ਼ੋਕ ਚੱਕਰਵਰਤੀ ਦੀ ਰਹਿਨੁਮਾਈ ਹੇਠ ਹੋਇਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਸ਼ਟਰੀ ਮਾਈਨੋਰਟੀ ਕਮਿਸ਼ਨ ਦੇ ਪ੍ਰਧਾਨ ਇਕਬਾਲ ਸਿੰਘ ਲਾਲਪੁਰਾ, ਅਵਿਨਾਸ਼ ਜੈਸਵਾਲ, ਸੰਗਠਨ ਮੰਤਰੀ ਰਾਸ਼ਟਰੀ ਸੁਰੱਖਿਆ ਸਮਿਤੀ ਅਤੇ ਮਹਾਮੰਡਲੇਸ਼ਵਰ ਇੱਕ ਹਜ਼ਾਰ ਅੱਠ ਅਖਿਲੇਸ਼ਵਰ ਦਾਸ ਤਿਆਗੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ਼ਹੀਦ ਦਾ ਸਨਮਾਨ ਹਮੇਸ਼ਾ ਹੀ ਲੋਕਾਂ ਦੇ ਦਿਲਾਂ ਵਿੱਚ ਰਹਿੰਦਾ ਹੈ। ਜੋ ਸਤਿਆ ਪ੍ਰਕਾਸ਼ ਪ੍ਰਭਾਕਰ ਨੇ ਰਾਜਪੁਰਾ ਤੇ ਸਮੁੱਚੇ ਪੰਜਾਬ ਦੇ ਲਈ ਕੀਤਾ ਹੈ, ਉਹ ਭੁੱਲਣਯੋਗ ਨਹੀਂ ਹੈ ਤੇ ਅੱਜ ਇਸ ਮੂਰਤੀ ਅਨਾਵਰਨ ਅਤੇ ਸ਼ਹੀਦੀ ਸਮਾਗਮ ਮੌਕੇ ਅਸੀਂ ਸਾਰੇ ਆਪਣੀ ਟੀਮ ਨਾਲ ਮਿਲ ਕੇ ਉਹਨਾਂ ਨੂੰ ਨਮਨ ਕਰਦੇ ਹਾਂ। ਇਸ ਸ਼ਹੀਦੀ ਸਮਾਗਮ ਵਿੱਚ ਸ਼ਰਧਾ ਦੇ ਸੁਮਨ ਭੇਟ ਕਰਨ ਆਏ ਸਾਰੇ ਪਤਵੰਤਿਆਂ ਦਾ ਅਮਰ ਸ਼ਹੀਦ ਸਤਿਆ ਪ੍ਰਕਾਸ਼ ਪ੍ਰਭਾਕਰ ਦੇ ਪਰਿਵਾਰ ਵੱਲੋਂ ਧੰਨਵਾਦ ਕੀਤਾ ਗਿਆ। ਇਸ ਸ਼ਹੀਦੀ ਸਮਾਗਮ ਮੌਕੇ ਰਾਸ਼ਟਰੀਵਾਦੀ ਹਿੰਦੂ ਨੇਤਾ ਅਸ਼ੋਕ ਚੱਕਰਵਰਤੀ, ਰਾਸ਼ਟਰੀ ਕਾਰਜਕਾਰਨੀ ਮੈਂਬਰ ਭਾਰਤੀ ਜਨਤਾ ਪਾਰਟੀ ਹਰਜੀਤ ਸਿੰਘ ਗਰੇਵਾਲ, ਹਲਕਾ ਇੰਚਾਰਜ ਭਾਰਤੀ ਜਨਤਾ ਪਾਰਟੀ ਜਗਦੀਸ਼ ਕੁਮਾਰ ਜੱਗਾ, ਨਗਰ ਕੌਂਸਲ ਰਾਜਪੁਰਾ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ, ਪ੍ਰਦੀਪ ਨੰਦਾ, ਰੁਪਿੰਦਰ ਰੂਪੀ ਅਤੇ ਸ਼ਹਿਰ ਦੇ ਹੋਰ ਪਤਵੰਤਿਆਂ ਨੇ ਅਮਰ ਸ਼ਹੀਦ ਸਤਿਆ ਪ੍ਰਕਾਸ਼ ਨੂੰ ਆਪਣੇ ਸ਼ਰਧਾ ਦੇ ਸੁਮਨ ਭੇਟ ਕੀਤੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
करके शहीदी समागम मनाया जा रहा है और श्रद्धा के सुमन भेंट किए जा रहे हैं।
आ, मेरे लिए बड़े गर्व की बात है कि मैं उस प्रभाकर जी की बेटी हूँ जिन्होंने सिर्फ मेरे पिता बन के नहीं बल्कि नगर पिता का निर्वाह किया और समाज की सेवा की। लोग बड़े सारे मंत्र का जाप करते हैं, मेरे पिता ने एक ही मंत्र का जाप किया, तन समर्पित मन समर्पित और ये जीवन समर्पित, चाहता हूँ देश की धरती तुझे कुछ और भी तो।
भारत माता की जय।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸ਼ਹੀਦ ਪ੍ਰਭਾਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਮੈਂ ਇਹ ਕਹਿ ਸਕਦਾ ਵੀ ਜਿਹੜੀ ਮਹਾਂ ਮਹਾਂ ਕ੍ਰਾਂਤੀ ਸੇਵਾ ਦਲ, ਮਹਾਵੀਰ ਕ੍ਰਾਂਤੀ ਸੇਵਾ ਦਲ ਦੇ ਪ੍ਰਧਾਨ ਚੱਕਰਵਰਤੀ ਜੀ ਤੇ ਉਹਨਾਂ ਦੇ ਮੈਂਬਰ ਦਾ ਤੇ ਉਹਨਾਂ ਨੇ ਬਹੁਤ ਮਿਹਨਤ ਕਰਕੇ ਅੱਜ ਸ਼ਹੀਦ ਪ੍ਰਭਾਕਰ ਜੀ ਦੀ ਮੂਰਤੀ ਦੀ ਅ, ਸਥਾਪਨਾ ਕਰਾਈ। ਤੇ ਮੈਂ ਜਿੰਨੀ ਵੀ ਇਸ ਮਹਾਵੀਰ ਕਲੱਬ ਦੀ ਮੈਂ ਤਾਰੀਫ ਕਰਾਂ, ਉਨੀ ਘੱਟ ਹੈ। ਕਿਉਂ? ਕਿਉਂਕਿ ਜੋ ਇਹਨਾਂ ਨੇ ਕਲੱਬ ਇਹ ਸ਼- ਸ਼ਹੀਦਾਂ ਨੂੰ ਯਾਦ ਕਰਕੇ ਇਹਨਾਂ ਨੇ ਇੱਕ ਰਾਜਪੁਰੇ ਵਿੱਚ ਅ, ਉਦਾਹਰਨ ਦਿੱਤਾ। ਤੇ ਮੈਂ ਇੱਕ ਵਾਰੀ ਫਿਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਭਾਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
क्या कहना है, राजपुरा की धरती पे आप आए हैं आज?
राजपुरा की धरती पर हम आए हुए हैं। यहाँ आकर मुझे बहुत अच्छा लगा और जो प्रभाकर जी का कार्यक्रम मुझे इतना अच्छा लगा कि भगवान की कृपा से ऐसे ही इस धरती पे पुत्र पैदा होते रहें और इस धरती की इसी प्रकार रक्षा करते रहें। मेरी तरफ से यही कामना है और यही मैं चाहता हूँ।
ਕੀ ਕਹਿਣਾ ਹੈ, ਅੱਜ ਉਹ ਸ਼ਹੀਦੀ ਸਮਾਗਮ ਤੇ ਆਏ ਹੋ ਰਾਜਪੁਰਾ?
ਅੱਜ ਇਹ ਹੈ ਕਿ ਜਦੋਂ ਪੰਜਾਬ 'ਚ ਅੱਤਵਾਦ ਦਾ ਦੌਰ ਸੀ, ਲੋਕਾਂ ਨੂੰ ਬੱਸਾਂ 'ਚੋਂ, ਗੱਡੀਆਂ 'ਚੋਂ ਲਾਹ ਲਾਹ ਕੇ ਮਾਰਿਆ ਜਾਂਦਾ ਸੀ, ਉਸ ਵੇਲੇ ਰਾਸ਼ਟਰੀ ਸੁਰੱਖਿਆ ਸਮਿਤੀ ਪੰਜਾਬ 'ਚ ਹੋਂਦ 'ਚ ਆਈ ਔਰ ਇਹਨਾਂ ਨੂੰ, ਸਤਪਾਲ ਪ੍ਰਭਾਕਰ ਜੀ ਨੂੰ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ। ਉਹਨਾਂ ਦੇ ਨਾਲ ਮੈਂ ਸਰਹੰਦ ਮੰਡਲ ਦੀ ਜ਼ਿੰਮੇਵਾਰੀ ਨਿਭਾਈ ਹੈ। ਉਹਨਾਂ ਦੇ ਨਾਲ ਬਹੁਤ ਕੰਮ ਕੀਤਾ ਹੈ, ਬੜਾ ਉਹਨੂੰ ਉਹਨਾਂ ਨੂੰ ਨੇੜੇ ਤੋਂ ਮੈਂ ਦੇਖਿਆ, ਬੜੀਆਂ ਉਹਨਾਂ ਦੀਆਂ ਸਪੀਚਾਂ, ਬੜੇ ਉਹਨਾਂ ਦੇ ਦੇਸ਼ ਪਿਆਰ ਦੇ ਗੀਤ ਮੈਂ ਦੇਖੇ ਆ ਔਰ ਉਹਨਾਂ ਨੇ ਭਾਰਤ ਦੇਸ਼ ਵਾਸਤੇ ਔਰ ਪੰਜਾਬ ਵਾਸਤੇ, ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਉਹਨਾਂ ਦੀ ਕੁਰਬਾਨੀ ਹੈ। ਅਸੀਂ ਉਹਨਾਂ ਮੂਹਰੇ ਨਤਮਸਤਕ ਕਰਦੇ ਹਾਂ। ਇਹ ਮੈਨੂੰ ਰਾਜਨੀਤੀ ਦੇ ਖੇਤਰ 'ਚ ਮੈਂ ਤਿੰਨ ਚੋਣਾਂ ਲਗਾਤਾਰ ਜਿੱਤੀਆਂ, ਉਹ ਇਸ ਕਰਕੇ ਲੋਕਾਂ ਨੇ ਮੇਰਾ ਸਾਥ ਦਿੱਤਾ ਹੈ ਕਿ ਅਸੀਂ ਸੱਚ ਦਾ ਸਾਥ ਦਿੰਦੇ ਹਾਂ ਔਰ ਆਤੰਕਵਾਦ ਦੇ ਖਿਲਾਫ ਹੈ। ਅਮਨ ਸ਼ਾਂਤੀ ਲਈ ਹਰ ਕੁਰਬਾਨੀ ਕਰਨ ਲਈ ਅਸੀਂ ਤਿਆਰ ਹਾਂ। ਸੋ ਇਸ ਮਾਰਗ ਸਾਨੂੰ ਪ੍ਰਭਾਕਰ ਜੀ ਤੋਂ ਮਿਲਿਆ। ਅਸ਼ੋਕ ਚੱਕਰਵਰਤੀ ਜੀ ਇੱਥੇ ਵੱਡੀ ਅਗਵਾਈ ਕਰ ਰਹੇ ਹੈ। ਇਹਨਾਂ ਦਾ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਇਆ ਮੈਂ ਉੱਥੋਂ, ਉਹਨਾਂ ਵੱਲੋਂ ਵੀ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਵੱਲੋਂ ਚੱਕਰਵਰਤੀ ਜੀ ਦਾ ਖਾਸ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਜਿਨ੍ਹਾਂ ਨੇ ਐਡਾ ਸਮਾਗਮ ਆਰਗੇਨਾਈਜ਼ ਕਰਿਆ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਅੱਜ ਜਿਹੜਾ ਇਹ ਮੂਰਤੀ ਦਾ ਅਨਾਵਰਨ ਹੋਇਆ, ਸਟੈਚੂ ਦਾ ਅਨਾਵਰਨ ਹੋਇਆ, ਇਹ ਸਤ ਪ੍ਰਕਾਸ਼ ਜੀ ਪ੍ਰਭਾਕਰ ਜੀ ਦੀ ਮੂਰਤੀ ਹੈ। ਇਹਨਾਂ ਨੇ ਦੇਸ਼ ਦੇ ਸਮਾਜ ਵਾਸਤੇ ਆਪਣੀ ਜਾਨ ਨਿਛਾਵਰ ਕਰ ਦਿੱਤੀ। शहीदों की चिताओं पर लगेंगे हर बरस मेले, वतन पर मर मिटने वालों का बस यही बाकी निशान होगा। ਜਿਹੜੇ ਲੋਕ ਦੇਸ਼ ਦੇ ਸਮਾਜ ਦਾ ਕੰਮ ਕਰਦੇ ਨੇ, ਉਹਨਾਂ ਦਾ ਨਾਮ ਯੁੱਗਾਂ ਤੱਕ ਰਹਿੰਦਾ ਹੈ। ਪ੍ਰਭਾਕਰ ਜੀ ਨੇ ਹਰ ਗਰੀਬ, ਮਜ਼ਦੂਰ, ਜੋ ਵੀ ਵਿਅਕਤੀ ਇਹਨਾਂ ਨਾਲ ਗਿਆ ਹੈ, ਉਹਦੇ ਵਾਸਤੇ ਦਿਨ ਰਾਤ ਨਾਲ ਖੜੇ ਨੇ। ਪ੍ਰਭਾਕਰ ਜੀ ਜਦੋਂ ਰਾਜ ਪੰਜਾਬ ਦੇ ਵਿੱਚ ਆਤੰਕਵਾਦ ਦਾ ਦੌਰ ਸੀ, ਜਦੋਂ ਭੈਣਾਂ ਦੀ ਰਾਖੀ ਖੋਈ ਜਾ ਰਹੀ ਸੀ, ਜਦੋਂ ਮਾਵਾਂ ਦੇ ਲਾਲ ਖੋਏ ਜਾ ਰਹੇ ਸੀ, ਜਦੋਂ ਪਤਨੀਆਂ ਸੁਹਾਗ ਉਜੜ ਰਿਹਾ ਸੀ, ਬੱਸਾਂ ਤੋਂ ਉਤਾਰ ਕੇ ਨਿਰਦੋਸ਼ ਵਿਅਕਤੀਆਂ ਦੀ ਹੱਤਿਆ ਹੋ ਰਹੀ ਸੀ, ਜਦੋਂ ਪੰਜਾਬ ਦੇ ਵਿੱਚ ਕੋਈ ਬੋਲਣ ਵਾਲਾ ਨਹੀਂ ਸੀ, ਸਤ ਪ੍ਰਕਾਸ਼ ਜੀ ਪ੍ਰਭਾਕਰ ਉਸ ਸਮੇਂ ਪੂਰੇ ਪੰਜਾਬ ਦਾ ਭ੍ਰਮਣ ਕੀਤਾ। ਰਾਸ਼ਟਰੀ ਸੁਰੱਖਿਆ ਸਮਿਤੀ ਦੇ ਨੇਤਰਤਵ ਵਿੱਚ ਸਤ ਪ੍ਰਕਾਸ਼ ਜੀ ਪ੍ਰਭਾਕਰ ਦੇ ਉੱਪਰ ਵਿਸ਼ ਇਹਦੇ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਸੀ ਤੇ ਮੇਰੇ ਕੋਲ ਰਾਜਪੁਰਾ ਦੇ ਸੰਯੋਜਕ ਦੀ ਜ਼ਿੰਮੇਵਾਰੀ ਸੀ। ਮੈਂ ਉਹਨਾਂ ਨਾਲ ਪੂਰਾ ਪੰਜਾਬ ਦਾ ਭ੍ਰਮਣ ਕੀਤਾ। ਜਿੱਥੇ ਜਿੱਥੇ ਪੁਲਿਸ ਵੀ ਨਹੀਂ ਜਾਂਦੀ ਸੀ, ਰਾਸ਼ਟਰੀ ਸੁਰੱਖਿਆ ਸਮਿਤੀ ਉੱਥੇ ਪਹੁੰਚੀ। ਇਹ ਡਾਕਟਰ ਸਾਹਿਬ ਹਰਬੰਸ ਲਾਲ ਜੀ ਖੜੇ ਨੇ, ਇਹ ਵੀ ਰਾਸ਼ਟਰੀ ਸੁਰੱਖਿਆ ਸਮਿਤੀ ਦੇ ਸਰਹੰਦ ਦੇ ਸੰਯੋਜਕ ਸੀ। ਉਸ ਟਾਈਮ ਅੱਤਵਾਦ ਦਾ ਦੌਰ ਸੀ ਔਰ ਸੋਲਾਂ ਮਾਰਚ ਦੀ ਕਾਲੀ ਸ਼ਾਮ ਨੂੰ ਦੋ ਸਿਰ ਫਿਰੇ ਨੌਜਵਾਨਾਂ ਨੇ, ਜਿਨ੍ਹਾਂ ਨੂੰ ਇਹ ਦੇਸ਼ ਭਗਤੀ ਰਾਸ ਨਾ ਆਈ, ਜਿਨ੍ਹਾਂ ਨੂੰ ਹਿੰਦੂ ਸਿੱਖ ਏਕਤਾ ਰਾਸ ਨਾ ਆਈ, ਜਿਹੜੇ ਸਾਡੇ ਏਕਾ ਤੋੜਨ ਚਾਹੁੰਦੇ ਸੀ, ਉਹ ਸਿਰ ਫਿਰੇ ਨੌਜਵਾਨਾਂ ਨੇ ਪ੍ਰਭਾਕਰ ਜੀ ਨੂੰ ਸਾਡੇ ਤੋਂ ਸਦਾ ਸਦਾ ਲਈ ਖੋਹ ਲਿਆ। ਪ੍ਰਭਾਕਰ ਜੀ ਜਿਹੜੀ ਯਾਦਾਂ ਨੇ, ਉਹਨਾਂ ਜਿਹੜੇ ਕੰਮ ਨੇ, ਉਹਨਾਂ ਦੀ ਜਿਹੜੀ ਦੇਸ਼ ਭਗਤੀ ਹੈ, ਅਸੀਂ ਆਉਣ ਵਾਲੀ ਨੌਜਵਾਨੀ ਦੀ ਪੀੜ੍ਹੀ ਦੇ ਵਿੱਚ ਇਹ ਜਗਾਉਣਾ ਚਾਹੁੰਦੇ ਹਾਂ। ਇਸ ਕਰਕੇ ਅੱਜ ਉਹਨਾਂ ਦੀ ਸਮਾਰਿਕਾ ਦਾ ਵਿਮੋਚਨ ਵੀ ਹੋਇਆ, ਜੋ ਸਮਾਰਿਕਾ ਪੂਰੇ ਭਾਰਤ ਦੇ ਵਿੱਚ ਜਾਏਗੀ, ਤੇ ਸਟੈਚੂ ਦਾ ਅਨਾਵਰਨ ਵੀ ਹੋਇਆ।
ਤੇ ਕੌਣ ਕੌਣ ਆਇਆ ਸੀਗਾ ਜੀ ਅੱਜ ਦੇ ਇਸ ਸ਼ਹੀਦੀ?
ਭਾਰਤ ਸਰਕਾਰ ਦੇ ਮੰਤਰੀ ਲਾਲਪੁਰਾ ਜੀ ਆਏ ਸੀ, ਅਵਿਨਾਸ਼ ਜੈਸਵਾਲ ਜੀ, ਸੰਗਠਨ ਮੰਤਰੀ, ਰਾਸ਼ਟਰੀ ਸੁਰੱਖਿਆ ਸਮਿਤੀ ਔਰ ਦੇਸ਼ ਦੇ ਮਹਾਨ ਸੰਤ ਅਯੋਧਿਆ ਧਾਮ ਤੋਂ ਇਹ ਆਪ ਜੀ ਨਾਲ ਖੜੇ ਨੇ। ਸਵਾਮੀ ਅਖਲੇਸ਼ਵਰ ਦਾਸ ਜੀ ਤਿਆਗੀ ਜੀ ਅਯੋਧਿਆ ਤੋਂ ਆਏ ਨੇ, ਪੁਸ਼ਕਰ ਤੋਂ ਸਵਾਮੀ ਜੀ ਆਏ ਨੇ, ਪ੍ਰਯਾਗਰਾਜ ਤੋਂ ਸਵਾਮੀ ਜੀ ਆਏ ਨੇ, ਇਹ ਸਾਡੇ ਨਾਲ ਹੀ ਖੜੇ ਨੇ ਔਰ ਗੰਗਾ ਸਾਗਰ ਤੋਂ ਵੀ ਸੰਤ ਆਏ ਨੇ। ਪੂਰੇ ਹਿੰਦੁਸਤਾਨ ਦੇ ਮੇਨ ਮੇਨ ਹਸਤੀਆਂ ਤੋਂ ਸੰਤ ਆਏ ਨੇ।
ਪ੍ਰਭਾਕਰ ਜੀ ਦੇ ਕੋਈ ਪਰਿਵਾਰਿਕ ਮੈਂਬਰ ਚੋਂ ਵੀ ਇੱਥੇ ਮੌਜੂਦ ਹੈ ਔਰ ਉਹਨਾਂ ਦਾ ਕੀ ਯੋਗਦਾਨ ਹੈ ਇਸ ਮੂਰਤੀ ਅਨਾਵਰਣ ਵਿੱਚ?
ਮੈਂ ਇੱਕ ਗੱਲ ਕਲੀਅਰ ਕਰਨਾ ਚਾਹਾਂਗਾ, ਮਹਾਵੀਰ ਕ੍ਰਾਂਤੀ ਸੇਵਾ ਸੰਘ ਹਰ ਸਾਲ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਜਨਮ ਦਿਨ ਮਨਾਉਂਦਾ ਹੈ। ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਕੰਮ ਸਾਨੂੰ ਵਧੀਆ ਲੱਗੇ, ਅਸੀਂ ਉਹਨਾਂ ਦਾ ਜਨਮ ਦਿਨ ਮਨਾਉਂਦੇ ਹਾਂ। ਮੈਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਪਰਿਵਾਰ ਨੂੰ ਮਿਲਿਆ ਨਹੀਂ, ਮੈਂ ਉਹਨਾਂ ਨੂੰ ਜਾਣਦਾ ਨਹੀਂ ਉਹਨਾਂ ਦਾ ਮਕਾਨ ਨੰਬਰ ਕੀ ਹੈ, ਉਹ ਕਿਹੜੇ ਸ਼ਹਿਰ ਰਹਿੰਦੇ ਨੇ, ਪਰ ਉਹਨਾਂ ਦੇ ਕੰਮਾਂ ਨੂੰ ਯਾਦ ਕੀਤਾ ਜਾਂਦਾ ਹੈ। ਮੈਂ ਪ੍ਰਭਾਕਰ ਜੀ, ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਉਹਦੇ ਪਰਿਵਾਰ ਕਰਕੇ ਉਹਦਾ ਕੰਮ ਨਹੀਂ ਕਰ ਰਹੇ, ਉਹਦੇ ਪਰਿਵਾਰ ਕਰਕੇ ਮੂਰਤੀ ਨਹੀਂ ਲਗਾਈ।
ਨਹੀਂ, ਸਿਰਫ ਆਪਾਂ ਇਹ ਗੱਲ ਕਰ ਰਹੇ ਵੀ ਅੱਜ ਦਾ ਸ਼ਹੀਦੀ ਸਮਾਗਮ ਹੈ ਅ, ਪ੍ਰਭਾਕਰ ਜੀ ਦਾ ਹੈ, ਉਹਨਾਂ ਦੇ ਪਰਿਵਾਰ ਵਿੱਚੋਂ ਵੀ ਕੋਈ ਆਇਆ ਤੇ ਉਹਨਾਂ ਦਾ ਮੂਰਤੀ ਵਿੱਚ ਕੀ ਯੋਗਦਾਨ ਹੈ?
ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੇ ਪਰਿਵਾਰ ਵਿੱਚੋਂ ਉਹਨਾਂ ਦਾ ਬੇਟਾ ਆਇਆ, ਉਹਨਾਂ ਦੀ ਬਹੂ ਆਈ ਹੈ, ਉਹਨਾਂ ਦੀ ਬੇਟੀ ਆਈ ਹੈ, ਉਹਨਾਂ ਦਾ ਦਮਾਦ ਆਇਆ, ਉਹਨਾਂ ਦਾ ਚਾਚਾ ਆਇਆ, ਉਹਨਾਂ ਦੀ ਚਾਚੀ ਆਈ ਹੈ। ਪਰਿਵਾਰ ਦੇ ਸਦੱਸ ਸਾਰੇ ਆਏ ਨੇ ਇੱਥੇ, ਪਰ ਇਹ ਪਰਿਵਾਰ ਦਾ ਪ੍ਰੋਗਰਾਮ ਨਹੀਂ, ਇਹ ਸਮਾਜ ਦਾ ਪ੍ਰੋਗਰਾਮ ਹੈ। ਮੈਂ ਆਪ ਰਾਹੀਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਪਰਿਵਾਰ ਵਾਸਤੇ ਅਸੀਂ ਪ੍ਰੋਗਰਾਮ ਨਹੀਂ ਕਰਿਆ। ਅਸੀਂ ਪ੍ਰਭਾਕਰ ਜੀ ਜੋ ਕੰਮ ਸੀ, ਜੋ ਨੇਕ ਕੰਮ ਸੀ, ਉਹ ਸਮਾਜ ਦੇ ਵਿੱਚ ਲੈ ਜਾ ਲੈ ਜਾ ਰਹੇ ਹਾਂ, ਉਹਨਾਂ ਕਰਕੇ ਇਹ ਕੰਮ ਹੋਇਆ।
ਠੀਕ ਹੈ।
ਪ੍ਰਭਾਕਰ ਜੀ।
ਪ੍ਰਭਾਕਰ ਜੀ ਦੀ ਸ਼ਹਾਦਤ ਹੋਈ ਸੀ ਔਰ ਮੈਂ ਸਮਝਦਾ ਕਿ ਸਤਿ ਪ੍ਰਕਾਸ਼ ਪ੍ਰਭਾਕਰ ਜੀ ਨੂੰ, ਜਿਹੜੇ ਵੀ ਸ਼ਹੀਦ ਨੇ, ਉਹਨਾਂ ਨੂੰ ਯਾਦ ਕਰਨਾ ਇਹ ਬਹੁਤ ਜ਼ਰੂਰੀ ਹੁੰਦਾ ਔਰ ਸਮਾਜ 'ਚ ਅੱਛੀਆਂ ਪਿਰਤਾਂ ਪੈਂਦੀਆਂ ਨੇ ਤੇ ਉਹਦੇ ਲਈ ਅੱਜ ਸਾਰੇ ਇਕੱਠੇ ਹੋਏ ਆ। ਮੇਰਾ ਅੱਜ ਦੇ ਦਿਨ ਤੇ ਮੈਂ ਉਹਨਾਂ ਨੂੰ ਆਪਣੀ ਤਰਫੋਂ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਔਰ ਇਹੋ ਜਿਹੇ ਮਹਾਂਪੁਰਸ਼ਾਂ ਨੂੰ ਯਾਦ ਕਰਦੇ ਰਹਿਣਾ ਚਾਹੀਦਾ ਹੈ। ਇਸ ਦੀ ਪ੍ਰੇ- ਇਹਨਾਂ ਤੋਂ ਸਾਨੂੰ ਪ੍ਰੇਰਨਾ ਮਿਲਦੀ ਹੈ।
ਸਤ ਪ੍ਰਕਾਸ਼ ਪ੍ਰਭਾਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਸੀ। ਉਹਨਾਂ ਨੇ ਅੱਜ ਤੋਂ ਪੈਂਤੀ ਸਾਲ ਪਹਿਲਾਂ ਸੋਲਾਂ ਮਾਰਚ ਉੱਨੀ ਸੌ ਨੱਬੇ ਨੂੰ ਬਹੁਤ ਵੱਡੀ ਕੁਰਬਾਨੀ ਦਿੱਤੀ ਦੇਸ਼ ਦੀ ਏਕਤਾ ਤੇ ਅਖੰਡਤਾ ਲਈ। ਸਤ ਪ੍ਰਕਾਸ਼ ਪ੍ਰਭਾਕਰ ਜੀ ਨੇ ਇਸ ਟਾਊਨ ਦੀ ਬੜੀ ਸੇਵਾ ਕੀਤੀ। ਇੱਥੇ ਦੀ ਡਿਵੈਲਪਮੈਂਟ ਲਈ ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ। ਇਸ ਕਰਕੇ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਐਸੇ ਸੂਰਬੀਰ ਔਰ ਐਸੇ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਂਟ ਕਰੀਏ।
ਸਰ, ਇਸ ਤੋਂ ਇਲਾਵਾ ਅੱਜ ਇੱਥੇ ਫੰਕਸ਼ਨ ਤੋਂ ਇਲਾਵਾ ਮੂਰਤੀ ਦਾ ਅਨਾਵਰਨ ਵੀ ਹੋਣਾ, ਉਸ ਬਾਰੇ ਕੀ ਕਹਿਣਾ?
ਇਸ ਲਈ ਹਾਜ਼ਰ ਉੱਥੇ ਹਾਜ਼ਰ ਹੋਵਾਂਗੇ ਜੀ। ਜੋ।